ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪ ਹੀ ਧਾਰਨ ਧਾਰੇ, ਕੁਦਰਤ ਹੈ ਦੇਖਾਰੇ। ਵਰਨ ਚਿਹਨ ਨਾਹੀ ਮੁਖ ਨਾ ਮਸਾਰੇ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸੰਸਰ। ਏਕ ਜੀ ਕਿਆ ਬਖਾਨੈ, ਹਾਂ ਕੇ ਬਲ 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 ਸਦ ਬਲਿਹਾਰ।
ਸਰਬ ਗੁਣ ਨਿਧਾਨੰ ਕੀਮਤ ਨ ਗਿਆਨੰ ਧਿਆਨੰ।
ਸਰਬ ਗੁਣ ਨਿਧਾਨੰ ਕੀਮਤ ਨਾ ਗਿਆਨੰ ਧਿਆਨੰ, ਇਸ ਦਾ ਉਚਾਰਨ ਗਿਆਨੰ ਧਿਆਨੰ ਕਰਨਾ ਹੈ।
ਊਚੇ ਤੇ ਊਚੋ ਜਾਨੀਜੈ ਪ੍ਰਭ ਤੇਰੋ ਥਾਨੰ। ਮਾਨ ਧਨ ਤੇਰੋ ਪ੍ਰਾਨੰ ਏਕੈ ਸੂਤ ਹੈ ਜਹਾਨੰ। ਕਵਣ ਉਪਮਾ ਦੇਉ ਵੱਡੇ ਤੇ ਵਡਾਨੰ।
ਕਵਨ ਉਪਮਾ ਦੇਵ ਵੱਡੇ ਤੇ ਵਡਾਨੰ।
ਜਾਣੈ ਕੌਣ ਤੇਰੋ ਭੇਉ ਅਲਖ ਅਪਾਰ ਦੇਉ।
ਜਾਣੈ ਕੌਣ ਤੇਰੋ ਭੇਉ, ਇੱਥੇ ਠਮਕ। ਜਾਣੈ ਕੌਣ ਤੇਰੋ ਭੇਉ ਅਲਖ ਅਪਾਰ ਦੇਵ, ਇੱਥੇ ਵਿਸਰਾਮ। ਅਕਲ ਕਲਾ ਹੈ ਪ੍ਰਭ, ਇੱਥੇ ਠਮਕ। ਸਰਬ ਕੋ ਧਾਨੰ।
ਅਕਲ ਕਲਾ ਹੈ ਪ੍ਰਭ ਸਰਬ ਕੋ ਧਾਨੰ। ਜਨ ਨਾਨਕ ਭਗਤ ਦਰ ਤੋਲ ਬ੍ਰਹਮ ਸੰਸਰ। ਏਕ ਜੀਹ ਕਿਆ ਬਖਾਨੈ ਹਾਂ ਕਿ ਬਲ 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 ਸਦ ਬਲਿਹਾਰ।
ਨਿਰੰਕਾਰ ਆਕਾਰ ਅਸਲ ਪੂਰਨ ਅਵਿਨਾਸੀ।
ਇਹ ਚਾਲ ਅਨੁਸਾਰ ਅਛਾਲ ਉਚਾਰਨ ਕਰਨਾ ਹੈ। ਨਿਰੰਕਾਰ ਆਕਾਰ, ਇੱਥੇ ਵਿਸਰਾਮ ਲਾਉਣਾ ਹੈ। ਅਛਾਲ ਪੂਰਨ ਅਬਿਨਾਸੀ।
ਨਿਰੰਕਾਰ ਆਕਾਰ ਅਛਲ ਪੂਰਨ ਅਵਿਨਾਸੀ ਹਰਖਵੰਤ ਆਨੰਤ।
ਰੂਪ, ਇਹ ਵੀ ਵਿਸਰਾਮ ਯਾਦ ਰੱਖਣਾ ਹੈ। ਹਰਖਵੰਤ ਆਨੰਤ ਰੂਪ।
ਹਰਖਵੰਤ ਆਨੰਤ ਰੂਪ ਨਿਰਮਲ ਬਿਗਾਸੀ। ਗੁਣ ਗਾਵਹਿ ਬੇਅੰਤ ਅੰਤ ਇਕ ਤਿਲ ਨਹੀਂ ਪਾਸੀ।
ਹਾਂ, ਬੇਅੰਤ ਪਦ ਤੇ ਵਿਸਰਾਮ ਹੈ। ਗੁਣ ਗਾਵ ਹੈ ਬੇਅੰਤ, ਇੱਥੇ ਵਿਸਰਾਮ ਹੈ। ਅੰਤ, ਇੱਥੇ ਯਮਕ ਲਾ ਦੇਣੀ ਹੈ। ਅੰਤ ਇੱਕ ਤਿਲ ਨਹੀਂ ਪਾਸੀ।
ਜਾ ਕਾ ਹੋਹਿ ਕਿਰਪਾਲ।
ਇਹ ਹੋਹੇ ਜਿਹੜਾ ਹੈ ਇਹਦੇ ਬਿੰਦੀ ਨਹੀਂ ਹੈ, ਪੋਥੀਆਂ 'ਚ ਛਪੀ ਹੋਈ ਹੈ ਬਿੰਦੀ, ਪਰ ਪ੍ਰਾਤਨ ਸਰੂਪਾਂ ਦੇ ਵਿੱਚ ਬਿੰਦੀ ਤੋਂ ਬਗੈਰ ਸ਼ੁੱਧ ਹੈ। ਜਾ ਕਉ ਹੋਹਿ ਕਿਰਪਾਲ, ਇੱਥੇ ਵਿਸਰਾਮ।
ਜਾ ਕਾ ਹੋਹਿ ਕਿਰਪਾਲ ਸੋ ਜਨ ਪ੍ਰਭ ਤੁਮਹਿ ਮਿਲਾਸੀ।
ਸੋ ਜਨ ਪ੍ਰਭ ਤੁਮਹਿ ਮਿਲਾਸੀ।
ਧੰਨ ਧੰਨ ਤੇ ਧੰਨ ਜਨ।
ਧੰਨ ਧੰਨ।
ਤੇ ਧੰਨ ਜਨ।
ਜਿਹ ਕਿਰਪਾਲ ਹਰ ਹਰ ਭਇਓ।
ਇਹ ਭਇਓ ਨਹੀਂ ਕਹਿਣਾ, ਪੱਬਾ ਈੜੀ ਸਿਹਾਰੀ ਊੜੇ ਖੁੱਲੇ ਮੂੰਹ ਵਾਲਾ ਭਇਓ, ਇਹ ਹੈ ਭਇਓ। ਪੱਬਾ ਈੜੀ ਸਿਹਾਰੀ ਐੜਾ ਊੜਾ ਬੰਦ ਮੂੰਹ ਵਾਲਾ ਔਂਕੜ ਭਇਓ। ਯੋ ਦਾ ਉਚਾਰਨ ਇਉ ਕਰਨਾ ਹੈ।
ਧੰਨ ਧੰਨ ਤੇ ਧੰਨ ਜਨ ਜਿਹ ਕਿਰਪਾਲ ਹਰ ਹਰ ਭਇਓ, ਹਰ ਗੁਰ ਨਾਨਕ ਜਿਨ ਪਰਸਿਓ।
ਹਾਂ, ਇਹ ਵੀ ਆਮ ਪਾਠੀ ਸਿੰਘ ਪਰਸਿਓ ਕਹਿ ਜਾਂਦੇ ਹਨ। ਪੱਪਾ ਰਾਰਾ ਸੱਸੀ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ, ਪਰ ਲਿਖਿਆ ਹੈ ਪੱਪਾ ਰਾਰਾ ਸੱਸੀ ਸਿਹਾਰੀ ਐੜਾ ਊੜਾ ਬੰਦ ਮੂੰਹ ਵਾਲਾ ਔਂਕੜ, ਇਹਦਾ ਉਚਾਰਨ ਹੈ ਪਰਸਿਆਓ। ਹਰ ਗੁਰ ਨਾਨਕ ਜਿਨ ਪਰਸਿਆਓ।
ਸੇ ਜਨਮ ਮਰਨ ਦੁਹ ਥੇ ਰਹਿਓ।
ਸਤ ਸਤ ਹਰ ਸਤ, ਸਤ ਸਤੇ ਸਤ ਭਣੀਐ।
ਹਾਂ, ਇਹ ਸੱਤ ਪਦ ਜਿਹੜਾ ਹੈ ਥੋੜਾ ਜਿਹਾ ਕਸ ਕੇ ਹੀ ਬੋਲਣਾ ਹੈ, ਸਾਤ ਪੋਲਾ ਨਹੀਂ ਬੋਲਣਾ। ਸੱਤ ਸੱਤ ਹਰ ਸੱਤ, ਇੱਥੇ ਵਿਸਰਾਮ। ਸੱਤ ਸੱਤੇ ਸੱਤ ਭਣੀਐ।
ਦੂਸਰ ਆਨ ਨਾ ਅਵਰ, ਪੁਰਖ ਪਉ ਰਾਤਨ ਸੁਣੀਐ।
ਇਸੇ ਤਰ੍ਹਾਂ ਪਉ ਰਾਤਨ ਹੀ ਉਚਾਰਨ ਕਰਨਾ, ਕਈ ਵਾਰ ਪੌਰਾਤਨ ਹੀ ਬੋਲ ਜਾਂਦੇ ਹਨ।
ਇਹਦੇ ਵਿਸਰਾਮ ਆ ਗਿਆ ਜੀ। ਅਵਰ ਤੇ।
ਦੂਸਰ ਆਨ ਨਾ ਅਵਰ, ਹਾਂਜੀ ਅਵਰ ਤੇ ਵਿਸਰਾਮ ਹੈ। ਦੂਸਰ ਆਨ ਨਾ ਅਵਰ ਪੁਰਖ ਪਉਰਾਤਨ ਸੁਣੀਐ।
ਅੰਮ੍ਰਿਤ ਹਰ ਕੋ ਨਾਮ ਲੇ ਲੈਤ।
ਹਾਂ, ਜਿਹੜਾ ਲੈਤ ਪਦ ਹੈ ਅਸਲ ਇਹ ਦੇਹਲੀ ਦੀਪਕ ਪਦ ਹੈ, ਦੋਵੇਂ ਪਾਸੇ ਲੱਗ ਸਕਦਾ ਹੈ, ਪਰ ਵਿਸਰਾਮ ਲੈਤ ਪਦ ਤੇ ਲਾਉਣਾ ਹੈ। ਅੰਮ੍ਰਿਤ ਹਰ ਕੋ ਨਾਮ ਲੈਤ, ਇੱਥੇ ਵਿਸਰਾਮ।
ਮਨ ਸਭ ਸੁਖ ਪਾਏ।
ਮਨ ਪਦ ਤੇ ਯਮਕ ਲਾ ਦੇਣੀ ਹੈ। ਮਨ ਸਭ ਸੁਖ ਪਾਏ।
ਜੇਹ ਰਸਨ ਚਾਖਿਓ ਤੇਹ ਜਨ ਤ੍ਰਿਪਤ ਅਘਾਏ। ਜਿਹ ਠਾਕੁਰ ਸੋ ਪ੍ਰਸੰਨ ਭਇਓ।
ਹਾਂ, ਭਇਓ ਉਚਾਰਨ ਕਰਨਾ ਹੈ। ਜੇ ਠਾਕੁਰ ਸੋ ਪ੍ਰਸੰਨ ਭਇਓ।
ਸਤ ਸੰਗਤ ਤਿਹ ਪਿਆਰ। ਹਰ ਗੁਰ ਨਾਨਕ ਜਿਨ ਪਰਸਿਓ, ਤਿਨ ਸਭ ਕੁਲ ਕੀਓ ਉਧਾਰ।
ਇਹ ਪਰਸਿਓ, ਪਹਿਲਾਂ ਪਰਸਿਓ ਆਇਆ ਸੀ, ਇੱਥੇ ਪਰਸਿਓ ਊੜਾ ਖੁੱਲੇ ਮੂੰਹ ਵਾਲਾ ਹੈ। ਹਰ ਗੁਰੂ ਨਾਨਕ ਜਿਨ ਪਰਸਿਓ, ਇੱਥੇ ਵਿਸਰਾਮ। ਤੇਨ ਸਭ ਕੁਲ ਕੀਓ ਉਧਾਰ। ਸੱਚ ਸਭਾ ਦੀਵਾਨ ਸੱਚ, ਸੱਚੇ ਪਹਿ ਧਰਿਓ। ਸੱਚ ਸਭਾ ਦੀਵਾਨ ਸੱਚ, ਇੱਥੇ ਵਿਸਰਾਮ। ਸੱਚੇ ਪਹਿ ਧਰਿਓ। ਸੱਚੈ ਤਖਤ ਨਿਵਾਸ, ਸੱਚ ਤਪਾਵਸ ਕਰਿਓ। ਸੱਚ ਸਿਰਜਿਓ ਸੰਸਾਰ, ਆਪ ਆਭੁੱਲ ਨਾ ਭੁੱਲੋ। ਇਹ ਸੱਚ ਸਿਰਜਿਓ ਇਸ ਤਰ੍ਹਾਂ ਉਚਾਰਨ ਕਰਨਾ ਹੈ। ਸੱਸੀ ਸਿਹਾਰੀ ਰਾਰਾ ਜੱਜੇ ਸਿਹਾਰੀ ਐੜਾ ਊੜਾ ਬੰਦ ਮੂੰਹ ਵਾਲਾ ਔਂਕੜ, ਕਿਉਂਕਿ ਜੱਜੇ ਦੇ ਹੇਠਾਂ ਅੱਧਾ ਯਈਆ ਹੈ। ਸੱਚ ਸਿਰਜਿਓ ਸੰਸਾਰ, ਇੱਥੇ ਵਿਸਰਾਮ ਹੈ। ਆਪ ਆਭੁੱਲ, ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ, ਇਉਂ ਨਹੀਂ ਕਹਿਣਾ ਆਪ ਆਭੁੱਲ ਨਾ, ਆਪ ਆਭੁੱਲ ਨਾ ਭੁੱਲੋ। ਰਤਨ ਨਾਮ ਅਪਾਰ ਕੀਮ ਨਹੁ ਪਵੈ ਅਮੁੱਲੋ। ਰਤਨ ਨਾਮ ਅਪਾਰ, ਇੱਥੇ ਵਿਸਰਾਮ ਹੈ। ਕੀਮ ਨਹੁ ਪਵੈ, ਇੱਥੇ ਠਮਕ ਲਾਉਣੀ ਹੈ। ਕੀਮ ਨਹੁ ਪਵੈ ਅਮੁੱਲੋ। ਜਿਹ ਕਿਰਪਾਲ ਹੋਇਓ ਗੋਬਿੰਦ ਸਰਬ ਸੁਖ ਤਿਨਹੂ ਪਾਏ। ਇਹ ਹੋਇਓ ਉਚਾਰਨ ਕਰਨਾ, ਹੋਇਓ ਨਹੀਂ ਕਹਿਣਾ। ਹਾਹੇ ਹੂੜਾ ਈੜੀ ਸਿਹਾਰੀ ਐੜਾ ਊੜੇ ਔਂਕੜ ਹੋਇਓ। ਜੇ ਕਿਰਪਾਲ ਹੋਇਓ ਗੋਬਿੰਦ ਸਰਬ ਸੁਖ ਤਿਨਹੂ ਪਾਏ। ਹਰ ਗੁਰ ਨਾਨਕ ਜੇਨ ਪਰਸਿਓ ਤੇ ਬਹੁੜ ਫਿਰ ਜੋਨ ਨਾ ਆਏ।
ਕਵਣ ਜੋਗ ਕੌਣ ਗਿਆਨ ਧਿਆਨ, ਕਵਣ ਬਿਦ ਉਸਤਤ ਕਰੀਐ।
ਹਾਂਜੀ, ਕੌਣ ਜੋਗ ਕਵਨ ਜੋਗ ਕੌਣ ਗਿਆਨ ਧਿਆਨ, ਗਿਆਨ ਧਿਆਨ ਉਚਾਰਨ ਕਰਨਾ ਹੈ, ਇੱਥੇ ਵਿਸਰਾਮ ਹੈ। ਕਵਨ ਵੇਦ ਉਸਤਤ ਕਰੀਐ।
ਸਿੱਧ ਸਾਧਕ ਤੇਤੀਸ ਕੋਰ।
ਸਾਧਿਕ ਦੇ ਧੱਦੇ ਦੀ ਸਿਹਾਰੀ ਲਾ ਕੇ ਬੋਲਣਾ ਹੈ। ਸਿੱਧ ਸਾਧਿਕ ਤੇਤੀਸ ਕੋਰ, ਤੇਤੀਸ ਥੋੜਾ ਜਿਹਾ ਕੱਸ ਕੇ ਬੋਲਣਾ ਹੈ।
ਤੇਰ ਕੀਮ ਨਾ ਪਰੀਐ ਬ੍ਰਹਮਾਦਿਕ ਸਨਕਾਦ, ਸੇਖ ਗੁਣ ਅੰਤ ਨਾ ਪਾਏ।
ਇਹ ਸਨਕਾਦ ਪਦ ਤੇ ਵਿਸਰਾਮ ਹੈ। ਬ੍ਰਹਮਾਦਿਕ ਸਨਕਾਦ ਸੇਖ, ਇੱਥੇ ਯਮਕ ਲਾ ਦੇਣੀ ਹੈ। ਗੁਣ ਅੰਤ ਨਾ ਪਾਏ।
ਅਗਹੁ ਗਹਿਓ ਨਹੀਂ ਜਾਏ, ਪੂਰ ਸਰਬ ਰਹਿਓ ਸਮਾਏ।
ਇਹ ਵੀ ਅਗਾਹ ਉਚਾਰਨ ਕਰਨਾ, ਐੜੇ ਦੇ ਵਿੱਚੋਂ ਡੈਸ਼ ਦੇ ਕੇ ਅੱਗੋਂ ਨਹੀਂ ਕਹਿਣਾ, ਅਗਾਹੋ, ਇੱਥੇ ਯਮਕ ਲਾ ਦੇਣੀ ਹੈ। ਗਹਿਓ ਨਹੀਂ ਜਾਏ, ਇੱਥੇ ਵਿਸਰਾਮ ਹੈ। ਪੂਰ, ਇੱਥੇ ਯਮਕ ਲਾ ਦੇਣੀ ਹੈ। ਸਰਬ ਰਹਿਓ ਸਮਾਏ।
ਜਿਹ ਕਾਟੀ ਸਿਲਕ ਦਇਆਲ ਪ੍ਰਭ।
ਹਾਂਜੀ, ਦਇਆਲ ਉਚਾਰਨ ਕਰਨਾ, ਦੱਦਾ ਈੜੀ ਸਿਆਰੀ ਐੜੇ ਕੰਨਾ ਲੱਲਾ, ਇਸ ਤਰ੍ਹਾਂ ਦਇਆਲ ਬੋਲਣਾ, ਦਿਆਲ ਨਹੀਂ ਕਹਿਣਾ ਹੈ।
ਸੇ ਜਨ ਲੱਗੇ ਭਗਤੇ।
ਸੇ ਜਨ ਲੱਗੇ ਭਗਤੇ।
ਹਰ ਗੁਰ ਨਾਨਕ ਜਿਨ ਪਰਸਿਓ, ਤੇ ਇਤ ਉਤ ਸਦਾ ਮੁਕਤੇ।
ਜੀ, ਜਿਨ ਦੇ ਨੰਨੇ ਦੇ ਹੇਠਾਂ ਨਾ ਹਲੰਤ ਹੈ ਪ੍ਰਾਤਨ ਸਰੂਪਾਂ 'ਚ। ਹਰ ਗੁਰ ਨਾਨਕ ਜਿਨ ਪਰਸਿਓ, ਨਵੀਨ ਪੋਥੀਆਂ 'ਚ ਨਹੀਂ ਲੱਗਿਆ ਹੋਇਆ। ਤੇ ਇੱਥੇ ਯਮਕ ਲਾ ਦੇਣੀ ਹੈ। ਇਤ ਉਤ ਸਦਾ ਮੁਕਤੇ, ਇਤ ਉਤ ਪੋਲਾ ਹੀ ਬੋਲਣਾ ਹੈ।
ਪ੍ਰਭ ਦਾਤਾ ਦਾਤਾਰ ਪਰਿਓ ਜਾਚਕ ਇਕ ਸਰਨਾ।
ਪਰਿਓ ਉਚਾਰਨ ਕਰਨਾ, ਪਰਿਓ ਨਹੀਂ ਕਹਿਣਾ। ਪ੍ਰਭ ਦਾਤੋ ਦਾਤਾਰ, ਠੀਕ ਹੈ। ਦਾਤੂ ਕਿਤੇ ਹੂੜਾ ਨਹੀਂ ਲਾ ਦੇਣਾ, ਇਸੇ ਤਰ੍ਹਾਂ ਹੀ ਬੋਲਣਾ ਹੈ। ਪ੍ਰਭ ਦਾਤੋ ਦਾਤਾਰ ਪਰਿਓ ਜਾਚਕ ਇੱਕ ਸਰਨਾ।
ਮਿਲੈ ਦਾਨ ਸੰਤ ਰੇਨ ਜੇਹ ਲਗ ਭਵਜਲ ਤਰਨ ਭਉਜਲ ਤਰਨਾ।
ਧਿਆਨ ਨਾਲ ਇੱਥੇ ਭੌਜਲ ਪਾਠ ਹੈ, ਕਿਤੇ ਭੁਲੇਖੇ ਨਾਲ ਭਵਜਲ ਵੀ ਬੋਲਿਆ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।